ਉਹਨਾਂ ਦੇ ਨਾਲ ਲੰਗਰ ਦੀ ਵਿਵਸਥਾ ਕਰੀ, ਲੇਕਿਨ ਮੀਟਿੰਗ ਦਾ ਸਮਾਂ ਇਹੋ ਜਿਹਾ ਹੋਇਆ ਕਿ ਲੰਗਰ ਕਾਫੀ ਸਮੇਂ ਤੋਂ ਤਿਆਰ ਹੈ ਔਰ ਇਸ ਮਸਲੇ ਵਾਸਤੇ ਆਪਾਂ ਸਵੇਰ ਦੇ ਬੈਠੇ ਹਾਂ। ਸਭ ਤੋਂ ਪਹਿਲਾਂ ਮੈਂ ਮੇਰੇ ਪਿੰਡ ਵੱਲੋਂ ਜਿਹੜੀ ਤਾਲਮੇਲ ਕਮੇਟੀ ਆਈ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਸਭ ਤੋਂ ਪਹਿਲਾਂ ਮੇਰੇ ਨਗਰ ਵੱਲੋਂ ਅਸੀਂ ਇਹਨਾਂ ਦਾ ਜਿਹੜੀ ਸਪੋਰਟ ਹੈ, ਜਿਹੜਾ ਸਹਿਮਤੀ ਹੈ, ਅਸੀਂ ਜਤਾਉਂਦੇ ਹਾਂ। ਉਸ ਤੋਂ ਬਾਅਦ ਜਿਹੜਾ ਮੇਰਾ ਸਰਸਾ ਜ਼ਿਲ੍ਹਾ ਹੈ, ਜਿਹਦੇ ਵਿੱਚ ਪੰਜ ਵਿਧਾਨ ਸਭਾ ਹਨ, ਡੱਬਵਾਲੀ, ਕਾਲਾਂਵਾਲੀ, ਰਾਣੀਆਂ, ਐਲਨਾਬਾਦ, ਪੰਜੋਂ ਵਿਧਾਨ ਸਭਾ ਜਿਹੜੀ ਰਾਵੀ ਤਪਾ ਦੀ ਤਾਲਮੇਲ ਕਮੇਟੀ ਹੈ, ਪੰਜੋਂ ਦੇ ਮੈਂ ਜਿਹੜਾ ਨਿਦਰਸ਼ਨ ਕਰਦਾ ਹੋਇਆ ਮੈਂ ਪੰਜੋਂ ਵਿਧਾਨ ਸਭਾ ਦੇ ਤੁਹਾਨੂੰ ਇਹ ਤਾਲਮੇਲ ਕਮੇਟੀ ਨੂੰ ਇਹ ਆਸ਼ਵਾਸਨ ਦਿਵਾਨਾ ਹਾਂ ਕਿ ਅਸੀਂ ਜਲਦ ਹੀ ਜਦੋਂ ਤੁਸੀਂ ਨੈਕਸਟ ਮੀਟਿੰਗ ਕਰੋਗੇ, ਸਾਡੇ ਪੰਜੋਂ ਵਿਧਾਨ ਸਭਾ ਦੇ ਹਰੇਕ ਹਲਕਿਆਂ ਚੋਂ ਪੰਜ ਪੰਜ ਸੱਤ ਸੱਤ ਬੰਦੇ ਉਸ ਮੀਟਿੰਗ ਦੇ ਵਿੱਚ ਪਹੁੰਚਣਗੇ। ਮੇਰੇ ਨਾਲ ਮੇਰੀ ਟੀਮ ਭੈਣ ਕਰਮਜੀਤ ਕੌਰ ਜੀ, ਕਸ਼ਮੀਰ ਸਿੰਘ ਜੀ ਰੇਂਜ ਅਫਸਰ, ਜੀਤ ਸਿੰਘ ਜੀ ਸਬ ਇੰਸਪੈਕਟਰ, ਸਰਪੰਚ ਸਰਵਮਿੱਤਰ ਅਹਿਮਦਪੁਰ ਤੋਂ, ਸਰਪੰਚ ਜਸਵੀਰ ਸਿੰਘ ਜੀ ਮੀਰਪੁਰ ਤੋਂ, ਜੋਗਿੰਦਰ ਸਿੰਘ ਰਾਣੀਆਂ ਚੁੰਗੀ, ਸੁਖਦੇਵ ਸਿੰਘ ਰੋੜੀ, ਤਾਇਆ ਜੰਗੀਰ ਸਿੰਘ ਮਸ਼ਾਲ ਜੀ ਕੋ, ਜੋ ਕਿ ਸਾਡੇ ਪਿੰਡ ਵੱਲੋਂ ਇਹ ਤੁਹਾਨੂੰ ਆਸ਼ਵਾਸਨ ਦੇਣਗੇ, ਸਾਡੇ ਜ਼ਿਲ੍ਹੇ ਵੱਲੋਂ ਆਸ਼ਵਾਸਨ ਦੇਣਗੇ। ਮੈਂ ਬੇਨਤੀ ਕਰਾਂਗਾ ਕਿ ਪੂਰਵ ਸਰਪੰਚ ਸਰਵਮਿੱਤਰ ਜੀ ਅਹਿਮਦਪੁਰ ਤੋਂ ਆਉਣ, ਉਹ ਰਾਵੀ ਤਪਾ ਕਮੇਟੀ ਨੂੰ ਆਸ਼ਵਾਸਨ ਦੇਣ ਕਿ ਅਸੀਂ ਹਰ ਸਮੇਂ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਹਾਂ। ਸਰਪੰਚ ਸਰਵਮਿੱਤਰ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਮਾਜ ਦੀ ਰਾਵੀ ਤਪਾ ਤਾਲਮੇਲ ਕਮੇਟੀ ਤੇ ਮੇਰੇ ਸਤਿਕਾਰਯੋਗ ਜੋ ਵੀ ਮੇਰੇ ਸਮਾਜ ਦੇ ਮੌਜੂਦ ਸਮਾਜ ਦੇ ਇੱਥੇ ਪਹੁੰਚਿਆ, ਉਹਨਾਂ ਦੇ ਇੱਥੇ ਪਹੁੰਚਣ ਤੋਂ ਤਹਿ ਦਿਲੋਂ ਜੀ ਆਇਆਂ ਜੀ। ਕਹਿੰਦੇ ਆ ਨਾ ਜੀ, ਆਪਣਾ ਦੁੱਖ ਸਾਰਿਆਂ ਦਾ ਇੱਕੋ ਹੀ ਹੈ, ਪਰ ਉਹ ਦੁੱਖ ਬਣ ਗਈ ਆਪਣਾ ਮੰਜ਼ਿਲ, ਉਹ ਬਣ ਗਈ ਹੁਣ ਆਪਣਾ ਮੰਜ਼ਿਲ। ਤੇ ਜਿਹੜਾ ਅਸੀਂ ਮੰਜ਼ਿਲ ਆਪਣੇ ਸਾਰਿਆਂ ਦਾ ਦੁੱਖ ਵੀ ਇੱਕੋ ਤੇ ਮੰਜ਼ਿਲ ਵੀ ਇੱਕੋ, ਤੇ ਇਸ ਵਾਸਤੇ ਕਹਿੰਦੇ ਜੇ ਰਾਵੀ ਤਾਂ ਆਪਾਂ ਕਹਿੰਦੇ ਜੇ ਭਰਾ ਹੈ, ਜੇ ਭਰਾ ਅੱਗੇ ਖੜਾ ਹੋਊ ਦੂਜਾ ਭਰਾ ਪਿੱਛੇ ਕਿਵੇਂ ਰਹਿ ਜਾਊਗਾ। ਇਸ ਕਰਕੇ ਤਹਿ ਦਿਲੋਂ ਅਸੀਂ ਤਾਲਮੇਲ ਕਮੇਟੀ ਨੂੰ ਆਸ਼ਵਾਸਨ ਦਵਾਉਣਾ ਹੈ ਕਿ ਅਸੀਂ ਵੀਰ ਜੀ ਸਭ ਤੁਹਾਡੇ ਨਾਲ ਆ। ਤੇ ਇਸ ਤੋਂ ਤੇ ਆਪ ਨੂੰ ਵੀਰ ਜੀ ਇੱਕ ਹੋਰ ਹੈ ਸੁਝਾਅ ਹੈ ਸਾਡੇ ਨੂੰ ਛੋਟਾ ਜਿਹਾ ਵੀ ਇਸ ਮਸਲੇ ਨੂੰ ਆਪਣੇ ਭਾਈਚਾਰਾ ਜੋ ਪੂਰਾ ਸਮਾਜ ਹੈ, ਇਸ ਮਸਲੇ ਨੂੰ ਹੱਲ ਕਰਕੇ ਇੱਕ ਜੋ ਇਹਦੀ ਪ੍ਰਬੰਧਕ ਕਮੇਟੀ ਬਣਾਈ ਜਾਵੇ, ਉਸ ਪ੍ਰਬੰਧਕ ਕਮੇਟੀ ਨੂੰ ਸੁਚਾਰੂ ਰੂਪ ਨਾਲ ਚਲਾਇਆ ਜਾਵੇ ਤੇ ਜੋ ਆਪਣੀ ਧਰੋਹਰ ਹੈ ਸ਼੍ਰੀ ਗੋਪਾਲ ਮੰਦਿਰ, ਜਿੱਥੇ ਆਪਣਾ ਪੂਰਾ ਬਾਜੀਗਰ ਸਮਾਜ ਪਹੁੰਚਦਾ, ਜਿੱਥੇ ਉਸ ਧਰੋਹਰ ਨੂੰ ਸੰਭਾਲਿਆ ਜਾਵੇ। ਤੇ ਐਨੇ ਵਿਚਾਰ ਜੋ ਸੀਗੇ ਕਿ ਸਮਾਂ ਬਹੁਤ ਘੱਟ ਹੈ ਤੇ ਬੈਠੇ ਹੋਣਗੇ, ਉਹ ਹੀ ਸਮਾਜ ਕਾਮਯਾਬ ਹੋਊਗਾ ਜਿਹਦਾ ਅੱਗੇ ਮੰਤਰੀ ਮੰਡਲ 'ਚ ਹੋਊਗਾ, ਕੈਬਨਿਟ ਮੰਤਰੀ ਹੋਊਗਾ ਜਾਂ ਅੱਗੇ ਕੋਈ ਆਪਣਾ ਵਿਧਾਇਕ ਹੋਊਗਾ। ਤੇ ਇੱਕੋ ਹੀ ਅਰਜ਼ ਹੈ, ਕਿਸੇ ਵੀ ਹਮੇਸ਼ਾ ਇੱਕੋ ਹੀ ਗੱਲ ਹੁੰਦੀ ਹੈ ਕਿ ਸਮਾਜ ਨੂੰ ਅੱਗੇ ਲੈ ਕੇ ਆਓ। ਕਿਸੇ ਵੀ ਪਾਰਟੀ ਤੋਂ ਕੋਈ ਵੀ ਪਾਰਟੀ ਟਿਕਟ ਦਿੰਦੀ ਹੈ ਤੇ ਸਾਰਾ ਸਮਾਜ ਉਹਦੇ ਨਾਲ ਖੜਾ ਹੋਵੇ ਤੇ ਆਪਾਂ ਨੂੰ ਜਿੱਤ ਕਿਉਂ ਨਹੀਂ ਮਿਲਦੀ? ਇਹਦੇ ਨਾਲ ਹੀ ਜੀ ਆਇਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿ ਸਰਪੰਚ ਜਸਵੀਰ ਸਿੰਘ ਜੀ ਬਲਜੋਤ ਆਣ ਔਰ ਦੋ ਮਿੰਟ ਦਾ ਸਮਾਂ ਸਰਪੰਚ ਜਸਵੀਰ ਸਿੰਘ ਜੀ।
ਸਾਰੇ ਮੇਰੇ ਵੀਰਾਂ ਨੂੰ ਜਿਹੜੇ ਇੱਥੇ ਪਹੁੰਚੇ ਆ, ਸਾਰਿਆਂ ਨੂੰ ਮੇਰੇ ਕੰਨੀਓਂ ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ। ਬਾਕੀ ਸਾਰੀਆਂ ਗੱਲਾਂ ਤਾਂ ਹੋ ਹੀ ਚੁੱਕੀਆਂ। ਅਸੀਂ ਸਾਰੇ ਸਰਪੰਚ ਜੋ ਵੀ ਐਕਸ ਹਾਂ ਜਾਂ ਬਾਜੀਗਰ ਸਮਾਜ ਹੈ ਨੇੜੇ ਤੇੜੇ ਦਾ ਸਾਡਾ ਸਿਰਸਾ ਜ਼ਿਲ੍ਹੇ ਦਾ, ਅਸੀਂ ਦਿਲੋਂ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਆ ਜੀ। ਵਾਹਿਗੁਰੂ ਜੀ ਦਾ ਖਾਲਸਾ।
ਬਿੰਦੀਆ ਨੂੰ ਬੁਲਾਉਣਾ। ਬਿੰਦੀਆ ਕਹਿੰਦਾ ਅੱਜ ਤੂੰ ਨਹੀਂ ਅੱਜ
ਜਨਰਲ ਕਮੇਟੀ ਨੂੰ ਆਸ਼ਵਾਸਨ ਦਵਾਉਣ ਜੋਗਿੰਦਰ ਸਿੰਘ ਜੀ ਰਾਣੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੂਰੇ ਬਾਜੀਗਰ ਸਮਾਜ ਦੇ ਨਾਲ ਆ ਜੀ ਤੇ ਆਪਣਾ ਸਾਰੇ ਬਾਜੀਗਰ ਇਕੱਠੇ ਹੋ ਕੇ ਨਾ ਜਿੱਥੇ ਵੀ ਕੋਈ ਵੀ ਸ਼ਹਿਰ ਦੇ ਵਿੱਚ, ਜਿਵੇਂ ਹੁਣ ਮੈਂ ਭਾਈ ਭਾਈ ਸਾਹਿਬ ਸਰਪੰਚ ਬੂਟਾ ਸਿੰਘ ਨੇ ਕਿਹਾ ਸੀ ਵੀ ਆਪਾਂ ਬਾਜੀਗਰ ਸਮਾਜ ਬਾਬਾ ਲੱਖੀ ਸ਼ਾਹ ਵਣਜਾਰੇ ਦਾ ਚੌਂਕ ਬਣਾਈਏ। ਹੁਣ ਭਾਈ ਸਾਹਿਬ ਮੇਰੇ ਨਾਲ ਨੇ, ਸੀ ਸਰਸੇ ਦੇ ਵਿੱਚ ਬਾਬਾ ਲੱਖੀ ਸ਼ਾਹ ਵਣਜਾਰੇ ਦਾ ਚੌਂਕ ਬਣਾਉਣਾ ਜੀ, ਠੀਕ ਹੈ ਨਾ ਜੀ? ਤੇ ਜਿੱਥੇ ਵੀ ਆਪਾਂ ਸ਼ਹਿਰ ਦੇ ਵਿੱਚ, ਫਤਿਹਾਬਾਦ ਸ਼ਹਿਰ 'ਚ ਆਪਾਂ ਨੂੰ ਜਗ੍ਹਾ ਮਿਲਦੀ, ਆਪਣੇ ਸਮਾਜ ਦਾ ਆਪਾਂ ਚੌਂਕ ਬਣਾਈਏ, ਫਿਰ ਹੀ ਆਪਣੇ ਸਮਾਜ ਨੂੰ ਲੋਕਾਂ ਨੂੰ ਪਤਾ ਲੱਗੇਗਾ ਵੀ ਯਾਰ ਬਾਜੀਗਰ ਵੀ ਇਸ ਦੁਨੀਆ 'ਚ ਰਹਿੰਦੇ ਨੇ। ਆਪਾਂ ਆਪਣੇ ਸਮਾਜ ਨੂੰ
ਹੋਵੇਗਾ। ਬਿੰਦੀਆ ਬਾਜੀਗਰ ਮੁਖਤਿਆਰ ਸਿੰਘ ਜੀ ਚੇਅਰਮੈਨ ਅਗਰ ਅੱਜ ਇੱਥੇ ਆਏ ਨੇ, ਇਹ ਕਿਸੇ ਗੱਲ ਕਰਕੇ ਆਏ ਨੇ, ਚਾਹੇ ਇਹਨਾਂ ਤੋਂ ਦੋ ਸ਼ਬਦ ਬੁਲਾ ਲਈਏ, ਚਾਹੇ ਬੂਟਾ ਸਿੰਘ ਨੇ ਬੋਲਤਾ, ਇਹ ਆਪਣੇ ਨਾਲ ਨੇ। ਬੋਲੇ ਸੋ ਨਿਹਾਲ। ਦੋ ਮਿੰਟ ਮੈਂ ਬੇਨਤੀ ਕਰਾਂਗੀ ਬਿੰਦੀਆ ਬਾਜੀਗਰ ਆਉਣ ਔਰ ਆਪਣੇ ਸ਼ਬਦਾਂ ਦੇ ਨਾਲ ਤਾਲਮੇਲ ਕਮੇਟੀ ਨੂੰ ਆਸ਼ਵਾਸਨ ਦੇਣ। ਬਿੰਦੀਆ ਬਾਜੀਗਰ।
ਉਹ ਗੱਲ ਸੁਣ ਲੈ, ਬੋਲ ਗੰਗਾ ਮਈਆ ਕੀ ਜੈ। ਵਿੱਤੇ ਬਾਅਦ ਜਾ ਚੱਕ ਮਾਰੋ ਉਹਦਾ ਸਪੀਕਰ ਜਮਾ ਇੱਕ ਮਿੰਟ ਵੀ। ਮੈਂ ਨਹੀਂ ਕਹੂੰ ਜੋ ਸਾਰਿਆਂ ਨੂੰ ਧੰਨਵਾਦ ਚਾ ਜੋ ਆਪਾਂ ਬਰਾਦਰੀ ਮੈਨੂੰ ਫੂਟ ਪੜੀ ਨਾ, ਇਹ ਰੱਬ ਅਠਾਰਾਂ ਤਰੀਕੇ ਦਾ ਫੈਸਲਾ ਹੋਇਆ ਉਹਦੇ ਭਾਵੇਂ ਨਾ ਦੁੱਗਣੇ ਮਾਰ ਨਾਮ ਕਲਮੇ ਬਹੁਤ ਨਾਮ ਉੱਚ ਹੋਈ ਆ।
ਬਹੁਤ ਸੱਚ
ਔਰ ਸੁਣੋ, ਮਾਰ ਗੱਲ ਸੁਣ ਲਿਓ ਵੀ ਆਪਾਂ ਦੂਸਰੇ ਜਨ ਈਰਖਾ ਹੈ ਨਾ, ਈਰਖਾ ਦੇਖੋ ਕੋ ਪਰ ਈਰਖਾ ਫੈਲੀ ਫੈਲੀ ਜਾ ਵੀ ਆਪਾਂ ਰਿਸ਼ਤੇਦਾਰੀ ਮੈਨੂੰ ਫੂਟ ਪੜ ਗਈ, ਪੜ ਗਈ ਨਾ। ਆਪਾਂ ਇਹ ਇਹ ਫੂਟ ਕੱਢਣ ਵਾਰੀ ਆਪਾਂ ਸਾਰੇ ਮਾਰੇ ਕਮੇਟੀ ਵਾਲਿਆਂ ਦੇ ਹੱਥ ਜੋੜ ਕੇ ਬੇਨਤੀ ਜਾ ਵੀ ਤਵੀ ਭਾਈ ਆਪਣ ਏਕਤਾ ਕਰਕੇ, ਜਿਹਨੂੰ ਏਕਤਾ ਮਨੋਂ ਨਹੀਂ ਮੰਨੇ ਰੋ ਤੋਰ ਮਲ ਬਰਖਲਾਫ ਹੋਈਆਂ।
ਬਹੁਤ
ਬਸ।
ਬਹੁਤ ਵਧੀਆ ਜ਼ੋਰਦਾਰ ਸ਼ਬਦਾਂ ਦੇ ਨਾਲ ਬਿੰਦੀਆ ਬਾਜੀਗਰ। ਹੁਣ ਮੈਂ ਬੇਨਤੀ ਕਰਾਂਗਾ ਕਿ ਸਬ ਇੰਸਪੈਕਟਰ ਜੀਤ ਸਿੰਘ ਜੀ ਲਾਸਟ ਪ੍ਰਵਕਤਾ ਹਨ, ਦੋ ਮਿੰਟ ਵਾਸਤੇ ਆਪਣੇ ਵਿਚਾਰ ਦੇਣ। ਸ਼ਰਾਰਤੀ ਤੱਤਵਾਂ ਨੇ ਉਹਨਾਂ ਦੇ ਭਰਾ ਜਾਂ ਭਤੀਜੇ ਦਾ ਮਰਡਰ ਕਰ ਦਿੱਤਾ ਸੀ, ਲੇਕਿਨ ਜਿਹੜੀ ਮੈਂ ਸੰਗਠਨ ਦੀ ਗੱਲ ਦੱਸਾਂ ਕਿ ਜਿਹੜਾ ਆਪਣਾ ਬਾਜੀਗਰ ਸੰਗਠਨ ਹੈ, ਜਦੋਂ ਪਤਾ ਲੱਗਿਆ ਸਮਾਜ ਨੂੰ ਕਿ ਮਰਡਰ ਹੋ ਗਿਆ ਹੈ ਭਰਾ ਦਾ, ਉਹਦੇ ਵਿੱਚ ਪੂਰੇ ਹਰਿਆਣਾ, ਪੰਜਾਬ, ਰਾਜਸਥਾਨ ਦੇ ਵਿੱਚ ਜਿੰਨੇ ਵੀ ਸਮਾਜ ਦੇ ਮੌਜੂਦ ਲੋਕ ਸੀ, ਸਭ ਨੇ ਇੰਟਰਸਟ ਲਿਆ।
ਅਨਿਲ ਵਿਜ ਨੂੰ ਮਿਲੇ, ਜਿਹਦੇ ਦੇ ਵਿੱਚ ਕੀ ਮੇਨ ਰੋਲ ਬਿੰਦੀਆ ਬਾਜੀਗਰ ਦਾ ਰਿਹਾ। ਬਾਕੀ ਜ਼ਿਲ੍ਹੇ ਸਰਸੇ ਦੀ ਟੀਮ ਗਈ, ਹਰਿਆਣਾ ਬਾਜੀਗਰ ਸਮਾਜ ਕਲਿਆਣ ਸੰਘ ਗਿਆ, ਬਾਜੀਗਰ ਪ੍ਰੀਤ ਸਮਾਚਾਰ ਦੇ ਜਿਹੜੇ ਸਨਮਾਨਿਤ ਸਦੱਸਿਆ ਸੀ ਉਹ ਪਹੁੰਚੇ, ਸਾਡੇ ਸਰਪੰਚਗਣ ਪਹੁੰਚੇ। ਅਨਿਲ ਵਿਜ ਨੇ ਐਸ I T ਗਠਿਤ ਕਰਕੇ ਉਸ ਦੋਸ਼ੀਆਂ ਨੂੰ ਫੜਿਆ। ਉਹਦੇ ਗੱਲ ਨੂੰ ਸੁਣਦੇ ਹੋਏ ਅੱਜ ਸੁਖਦੇਵ ਸਿੰਘ ਜੀ ਰੋੜੀ ਅੱਜ ਆਪਣੇ ਵਿਚਕਾਰ ਪਹੁੰਚੇ ਹਨ। ਰੋੜੀ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਸੀ, ਲੇਕਿਨ ਉਹ ਫਿਰ ਵੀ ਪਹੁੰਚੇ ਹਨ। ਇਹ ਹੈ ਸੰਗਠਨ, ਸਮਾਜ ਦੀ ਤਾਕਤ। ਅਗਰ ਆਪਾਂ ਇਕੱਠੇ ਰਵਾਂਗੇ, ਇਸ ਤਰ੍ਹਾਂ ਦੇ ਜਿਹੜੇ ਚਾਹੇ ਮਰਡਰ ਨੇ, ਚਾਹੇ ਵਿਰੋਧੀ ਪਾਰਟੀਆਂ ਨੇ, ਚਾਹੇ ਟਿਕਟਾਂ ਨੇ, ਚਾਹੇ ਉਹ ਹਰਿਦੁਆਰ ਦੇ ਮਸਲੇ ਨੇ, ਜੇ ਦੂਸਰੇ ਸਮਾਜ ਚਾਹੇ ਸ਼ਿਰਡੀ ਦਾ ਮੰਦਿਰ, ਬਜਰੰਗਬਲੀ ਦਾ ਮੰਦਿਰ, ਗੁਰਦੁਆਰਾ ਸਾਹਿਬ ਅਗਰ ਉਹ ਬਣਾ ਸਕਦੇ ਨੇ ਅਕਾਲ ਤਖਤ, ਤੇ ਆਪਾਂ ਕਿਉਂ ਨਹੀਂ ਹਰਿਦੁਆਰ ਗੋਪਾਲ ਮੰਦਿਰ ਨੂੰ ਅਕਾਲ ਤਖਤ ਬਣਾ ਸਕਦੇ? ਇਹਨਾਂ ਦੇ ਬਾਰੇ ਮੈਂ ਸੁਖਦੇਵ ਸਿੰਘ ਜੀ ਰੋੜੀ, ਚਲੋ ਜੀ ਇਹ ਨਾਲ ਨੇ ਬੰਦੇ ਤਾਇਆ ਜੰਗੀਰ ਸਿੰਘ ਜੀ ਆਣ ਔਰ ਸਭ ਨੂੰ ਜਿਹੜਾ ਕਿ ਸਵਾਗਤ ਕਰਨ ਸਾਡੇ ਵੱਲੋਂ ਲਾਸਟ ਪ੍ਰਵਕਤਾ। ਇਸ ਤੋਂ ਬਾਅਦ ਲੰਗਰ ਦੀ ਵਿਵਸਥਾ ਤਿਆਰ ਹੈ।
ਮੈਂ ਬੁਲਾਉਣਾ।
ਲਾਸਟ ਰਾਮਪਾਲ ਮਟੋਲੀ ਜੀ ਬੋਲਣਗੇ, ਉਸ ਤੋਂ ਬਾਅਦ ਇਸ ਮੀਟਿੰਗ ਦਾ ਜਿਹੜਾ ਹੈ ਸਮਾਪਨ ਹੈ। ਤਾਇਆ ਜੰਗੀਰ ਮਸ਼ਾਲ ਜੀ ਆਣਗੇ ਔਰ ਆਪਣੇ ਵਿਚਾਰ ਧੰਨਵਾਦ ਕਰਨਾ ਹੈ। ਦੋ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਜੀ ਆਇਆਂ ਨੂੰ ਕਹਿੰਦਾ ਭਾਈ, ਅਸੀਂ ਤਾਂ ਜਿਹੜਾ ਕੰਮ ਨੂੰ ਤੁਸੀਂ ਮੁੱਦਾ ਚੱਕਿਆ ਹੈ, ਆਪਦਾ ਜ਼ੋਰ ਨਾਲ ਡਟ ਕੇ ਕਰੋ, ਅਸੀਂ ਤੁਹਾਡੇ ਨਾਲ ਸਾਥ ਹਾਂ।
ਬੋਲ ਗੰਗਾ ਮਈਆ ਕੀ।
ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜ਼ਿੰਦੜੀਏ ਪਈ ਔਖੀ, ਉਹ ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ। ਉਹ ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਧਰਿਆ ਤੇ ਉਹਨਾਂ ਬੜੀਆਂ ਮੁਸੀਬਤਾਂ ਝਾਲੀਆਂ ਨੇ। ਸੋ ਦੋਸਤੋ, ਮੇਰੇ ਬਜ਼ੁਰਗੋ, ਮੇਰੇ ਵੀਰੋ, ਬਹੁਤ ਦੁੱਖ ਹੈ ਇਸ ਠੰਡ ਦੇ ਵਿੱਚ ਸਾਡੇ ਬਜ਼ੁਰਗ, ਉਹਨਾਂ ਨੇ ਬਹੁਤ ਹੀ ਕਸ਼ਟ ਕਰਕੇ ਸਾਡਾ ਰਾਵੀ ਤੇ ਤੱਪੇ ਦਾ ਜੋ ਮਾਣ ਰੱਖਿਆ ਹੈ। ਇਸ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਅਤੇ ਇਸ ਕਮੇਟੀ ਨੂੰ ਮੈਂ ਅੱਜ ਵੀ ਬਾਬਾ ਬਜਰੰਗ ਬਲੀ ਜੀ ਦੇ ਮਹਾਰਾਜ ਦੇ ਚਰਨਾਂ ਵਿੱਚ ਇੱਕ ਬੇਨਤੀ ਕਰੂੰਗਾ। ਮੈਂ ਅੱਜ ਕਹਿ ਰਿਹਾ ਵਾਅਦੇ ਨਾਲ, ਜੋ ਲੋਕਾਂ ਦੇ ਦਿਲਾਂ ਵਿੱਚ ਗੱਲਾਂ ਨੇ ਤੁਹਾਨੂੰ ਨਹੀਂ ਦੱਸਦੇ, ਪਰ ਤੁਹਾਡਾ ਸੁਨਹਿਰੀ ਗੋਲਡਨ ਅੱਖਰਾਂ ਦੇ ਵਿੱਚ ਤੁਹਾਡਾ ਨਾਮ ਲਿਖਿਆ ਜਾਏਗਾ ਜੋ ਤੁਸੀਂ ਕੀਤਾ ਹੈ। ਕਮੇਟੀਆਂ ਬਹੁਤ ਬਣਦੀਆਂ ਨੇ, ਪਰ ਜੇ ਤੁਸੀਂ ਕੀਤਾ ਹੈ, ਜੇ ਤੁਸੀਂ ਸਰੈਂਡਰ ਕੀਤਾ ਹੈ, ਤੁਹਾਡੇ ਮਗਰ ਬਰਾਦਰੀ ਦੇ ਹੱਕ ਸੀ, ਤੁਸੀਂ ਕਿਹਾ ਕਿ ਬਿਲਕੁਲ ਪਰਵਾਹ ਨਹੀਂ ਕਰਾਂਗੇ ਤੇ ਮਰ ਜਾਈਏ। ਪਰ ਅੱਜ ਜਦੋਂ ਆਈ ਇਹ ਗੱਲ ਰਾਵੀ ਤੱਪੇ ਸਮਾਜ ਦੀ, ਅੱਜ ਤੁਸੀਂ ਸਰੈਂਡਰ ਕੀਤਾ, ਨਹੀਂ ਤਾਂ ਤੁਸੀਂ ਵੀਹ ਸਾਲ ਕਿਸੇ ਦੀ ਪਰਵਾਹ ਨਹੀਂ ਮੰਨੀ, ਕੋਈ ਛੋਟੀ ਜਿਹੀ ਗੱਲ ਨਹੀਂ। ਸ਼ੇਰ ਉਹ ਸ਼ੇਰ। ਸੋ ਅੱਜ ਬੇਨਤੀ ਕਰੂੰਗਾ ਮੈਂ ਸਾਡੇ ਦੇਸ਼ ਰਾਜ ਜੀ ਬਣਾ ਰਾਮ ਜੀ ਆ ਬੈਠੇ ਨੇ ਸਾਡੇ ਕਮੇਟੀ ਮੈਂਬਰ, ਉਹ ਵੀ ਦੋ ਸ਼ਬਦ ਤੁਹਾਡੇ ਚਰਨਾਂ ਵਿੱਚ।
ਸਾਰੇ ਬਹਿਨ ਭਾਈ ਜਿਤਨਾ ਵੀ ਬੈਠੇ ਜੋ, ਔਰ ਬਹੁਤ ਬਹੁਤ ਧੰਨਵਾਦ। ਮੈਂ ਖਾਸ ਕਰਕੇ ਤੇ ਸਾਰੇ ਤੋਂ ਪਹਿਲਾਂ ਮੈਂ ਤੱਪੇ ਨੂੰ ਬਹੁਤ ਬਹੁਤ ਧੰਨਵਾਦ ਕਰੀ ਇਹਦਾ ਕਰਿਓ ਕਿ ਮਾਰੋ ਭਾਈ ਜਾ ਜਿਤਨਾ ਮੰਨੇ ਤੱਪੇ ਸਾਥ ਦਨੋ ਆ ਇਸੇ ਮੀ ਇਤਨਾ ਮੰਨੇ ਮਾਰੀ ਰਾਵੀ ਨਹੀਂ ਦਨੋ।
ਹਮੀ ਚੌਦੇ ਬੰਦਾ ਦੇ ਜਿਸ ਤਰ੍ਹਾਂ ਮੰਨੇ ਤੱਪੇ ਨੇ ਸਾਥ ਦਿਨੋਂ ਆ, ਇਹਨਾਂ ਮਾਰੀ ਦਾ ਵੀ ਨਹੀਂ ਦੋਨੋਂ ਮੰਨੇ। ਤੇ ਮੈਂ ਅੱਠੋਂ ਤੋਂ ਲਗਾ ਕੇ ਸਰਸਾ ਤੋਂ ਲਗਾ ਕੇ ਹਨੂਮਾਨਗੜ੍ਹ ਤੇ ਗੰਗਾਨਗਰ ਜ਼ਿਲ੍ਹੇ ਰੋ ਜਿਹਨੂੰ ਮੰਨੇ ਬਹੁਤ ਤਗੜੋ ਸਾਥ ਦਿਨੋਂ ਆ। ਤੇ ਜਿਹਨੂੰ ਆਜ ਧੁੰਨੇ ਮੰਦਰ ਢਾਇਆ ਵਾਲੇ ਕਰ ਦਿਨੋਂ ਤੱਪੇ ਰਾਵੀ ਜਿੱਤ ਕੇ। ਤੇ ਮਹਾਰਾਜ ਧਾਰੇ ਗਿੱਲੇ ਜਾਂ ਵੀ ਅੱਬੇ ਵੀ ਅਗਰ ਕਹੀਓ ਤੇ ਅਭੀ ਕਮੇਟੀ ਜੋ ਨਹੀਂ ਆ, ਜੇ ਤਮੀ ਤਮੀ ਦੋਵੇਂ ਦੇਸ਼ ਨਾ ਕਹੀਓ, ਹਮੀ ਆਪਣਾ ਸਰੈਂਡਰ ਕਰ ਦਈਏ ਤੁਹਾਡੇ ਦੇਸ਼ ਵਿੱਚ। ਤੁਹਾਨੂੰ ਬਹੁਤ ਬਹੁਤ ਧੰਨਵਾਦ।
ਲਓ ਜੀ, ਦੇਸਰਾਜ ਜੀ ਨੂੰ ਬੇਨਤੀ ਇੱਕ ਮਿੰਟ ਵਾਸਤੇ ਦੇਸਰਾਜ ਜੀ ਬੋਲੋ।
ਬੋਲਣਾ ਬੋਲਣਾ ਕੋਈ ਨਹੀਂ, ਕੋਈ ਨਹੀਂ, ਬੋਲੇ ਮਾਨ ਸਨਮਾਨ ਯਾਰ, ਬੋਲ ਬੋਲ, ਕੋਈ ਗੱਲ ਨਹੀਂ।
ਰਾਵੀ ਤੱਪਾ ਜਦੋਂ ਇਹ ਬਣੀ ਹੈ ਮਹਾਰਾਜ ਸਮਾਜ ਧਾਰ ਕਮੇਟੀ, ਬਹੁਤ ਧੰਨਵਾਦ ਤੁਹਾਡੇ, ਤੁਸੀਂ ਮਾਰੇ ਸਹਿਯੋਗ ਦੇਣ ਵਾ। ਪਹਿਲਾਂ ਕੋਈ ਹਮੀ ਕਰ ਬੈਠੇ ਤਾਂ ਵੀ ਮਾਰ ਵੀ ਕਰੋ ਇਹ ਸਮੱਸਿਆ ਬਹੁਤ ਵਧੀਆ, ਤਾਂ ਵੀ ਮਾਰੇ ਵਿੱਚ ਜੁੜ ਕੇ ਮਾਰਿਆ ਅੱਗੇ ਕਰੋ ਸਾਰੇ ਗੱਲ ਬਣਾ ਬਹੁਤ ਧੰਨਵਾਦ।
ਰਾਮ ਕਿਸ਼ਨ ਜੀ ਟਿੱਬੀ।
ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਬਈ ਇਹ ਤੱਪੇ ਨੂੰ ਸਭ ਤੋਂ ਮੋਟੋ ਯੋਗਦਾਨ ਦੇਵਾ ਹੈ ਕਿ ਜਦੋਂ ਮੰਦਿਰ ਵਿਵਸਥਾ ਚਲਾਈ ਗਈ ਸੀ ਪਹਿਲਾਂ ਕਮੇਟੀ ਵਾਲੇ ਔਰ ਵੀ ਜਦੋਂ ਪੈਸਾ ਨੂੰ ਲੈਣ ਦੇਣ ਤੱਪੇ ਲੜੇ ਜਾਂਦੇ ਰਹੋ ਨਾ, ਉਹਦੇ ਗੱਲੇ ਮੰਦਿਰ ਵਿਵਸਥਾ ਚੱਲਦੀ ਰਹੀ ਹੈ, ਜਿਹਦੇ ਕਿ ਪੰਜਾਬ ਵੀ ਉਗਰਾਹੀ ਦੇ ਤੇ ਬੰਦ ਕਰਕੇ ਤੇ ਹਮਾਰੀ ਰਾਵੀ ਵੀ ਅੱਧੀ ਉਗਰਾਹੀ ਕੋਣੀ ਕਰਨੀ। ਮੰਦਿਰ ਵਿਵਸਥਾ ਚਲਾਈ ਵੀ ਸਭ ਤੋਂ ਮੋਟੋ ਯੋਗਦਾਨ ਤੱਪੇ ਦਾ ਰਿਹਾ, ਤੱਪੇ ਤੇ ਰਾਸਤਾ ਦੇ। ਤੇ ਅੱਗੇ ਇਜਨ ਤਾਲਮੇਲ ਕਮੇਟੀ ਸੇਵਾ ਲਗਾ ਲਿਓ ਚਾਹੇ ਯੋਗਦਾਨ ਲਗਾ ਲਿਓ, ਜੋ ਅੱਠਾਂ ਤੱਕ ਆਪਣਾ ਲੈ ਆਈ ਹੈ। ਅਸੀਂ ਆਜ ਵੀ ਰਾਵੀ ਤੱਪੇ ਗੱਲੇ ਜਾਂ ਰਾਵੀ ਤੱਪੋ ਜਿਹਦਾ ਕਮੇਟੀ ਨੇ ਕਹੀ ਹੈ, ਕਮੇਟੀ ਉਹਦਾ ਹੀ ਚਾਰੋਂ ਹੱਥੋਂ ਤਿਆਰ ਹੈ। ਅਸੀਂ ਸਾਰੇ ਰਾਸਤੇਦਾਰੇ ਗੱਲੇ ਆ, ਸੇਵਾ ਕਰਨ ਦਾ ਮੌਕਾ ਦੁਬਾਰਾ ਦਿਆ ਤਾਂ ਗੱਲੇ ਆ, ਜੇ ਘਰੇ ਘੱਲੇ ਦਾ ਮੌਕਾ ਦਿਆ ਤਾਂ ਵੀ ਆਏ ਤਿਆਰ ਆ, ਲੇਕਿਨ ਸਮਾਜ ਵਿੱਚ ਏਕਤਾ ਹੋਣੀ ਚਾਹੀਦੀ।
ਕੋਈ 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 ਗੱਲ ਨਾ ਨਾ ਘਰੇ ਨਾ ਤਾਂ ਹੀ ਨਾ ਕਰੋ।
ਨਹੀਂ ਨਹੀਂ ਸਮਾਜ 'ਚ ਘਰੇ ਵੀ ਆਏ ਤਿਆਰ ਆ, ਸਮਾਜ ਦੀ ਏਕਤਾ ਵਾਸਤੇ ਬਈ ਸਮਾਜ ਦੀ ਏਕਤਾ ਵਾਸਤੇ ਘਰੇ ਆਏ ਨੇ ਵੀ ਤਿਆਰ ਆ, ਕੋਈ ਅਮੀਅਤਾ ਨਹੀਂ ਗਏ ਹੋ, ਠੀਕ ਹੈ ਨਾ?
ਓਕੇ।
ਫਿਰ ਵੀ ਜੇ ਤਾਂ ਸਮਾਜ ਕੀ ਆ, ਸਮਾਜ ਗੱਲੇ।
ਰਾਵੀ ਤਪਾ ਸਮਾਜ ਏਕਤਾ ਜਿੰਦਾਬਾਦ, ਰਾਵੀ ਤਪਾ ਸਮਾਜ ਏਕਤਾ। ਲਓ ਜੀ, ਤੁਸੀਂ ਦਾਨਾਵਾਲ ਦੀ ਸੂਚੀ ਬੋਤਲ ਇੱਕ ਮਿੰਟ ਵਾਸਤੇ।
ਗੱਲੇ ਇਹ ਬੋਲ ਤਾਂ ਹੀ ਤਾਂ ਬੋਲ। ਉਹ ਭਾਈ ਰਮੀ ਤਾਰੇ ਗੱਲੇ ਹੀ ਛਾਂ, ਪਹਿਲਾਂ ਵੀ ਗੱਲੇ ਤੇ ਅੱਗੇ ਵੀ ਗੱਲੇ।
ਹਾਂ, ਕਿਆ ਬਾਤ।